ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਅੱਜ ਆਪਾਂ ਪਹੁੰਚੇ ਹਾਂ ਸੰਗਰੂਰ ਜ਼ਿਲ੍ਹੇ 'ਚ ਰੰਗੀਆਂ ਪਿੰਡ। ਯਾਰ ਦੋਸਤ ਦੇ ਘਰੇ ਆਏ ਤੇ ਰੰਗੀਆਂ ਕੋਲ। ਲੋ ਜੀ, ਭੋਗ ਪੈ ਗਿਆ ਸੀਗਾ, ਅਸੀਂ ਹੋ ਗਏ ਲੇਟ।
ਮਹਾਰਾਜ ਦੀ ਲੈ ਲਾ ਬਈ।
ਹਾਂ ਜੀ। ਹਾਂਜੀ, ਅਸੀਂ ਹੁਣ ਚੱਲੇ ਹਾਂ ਜੀ ਅੰਦਰ। ਮਹਾਰਾਜ ਦੀ ਸਵਾਰੀ ਲੰਘ ਚੁੱਕੀ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਅੰਦਰ ਨੂੰ। ਜਾ ਕੇ ਫਿਰ ਮਿਲਦੇ ਹਾਂ ਰੰਗਿਆਂ ਨੂੰ। ਤੇ ਇੱਧਰ ਮਿਲੋ ਜਤਿੰਦਰ ਸਿੰਘ।
ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਤਿੰਦਰ ਬਾਈ, ਹੋਰ ਕਿਵੇਂ?
ਸਤਿ ਸ੍ਰੀ ਅਕਾਲ ਵੀਰ, ਕਿਆ ਹਾਲ ਚਾਲ ਹੈ ਜੀ?
ਬੜਾ ਵਧੀਆ ਵਧੀਆ, ਹੋਰ ਸੁਣਾਓ ਕਿੱਦਾਂ?
ਬਸ ਇੱਥੇ ਰੰਗੀਆਂ ਕੋਲ ਆਏ ਸੀ, ਰੰਗੀਆਂ ਪਿੰਡ ਸੰਗਰੂਰ ਕੋਲ।
ਠੀਕ ਹੈ।
ਸਾਡਾ ਮਿੱਤਰ ਸੀ, ਕੁਵੈਤ ਵਿੱਚ ਰਿਹਾ ਸਾਡੇ ਨਾਲ ਬਹੁਤ ਟਾਈਮ, ਉਹਦੇ ਕਾਰਜ ਇੱਥੇ ਪਾਠ ਕਰਾਇਆ ਸੀ ਉਹਨੇ, ਅਖੰਡ ਪਾਠ ਸਾਹਿਬ 'ਤੇ ਆਏ।
ਹੂੰ ਹੂੰ ਹਾਂ ਜੀ, ਹਾਂ। ਉਹ ਕੁਲਵਿੰਦਰ ਸਿੰਘ, ਹੋਰ ਕੁਲਵਿੰਦਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ। ਐਨ ਵਧੀਆ ਜੀ।
ਇੱਧਰ ਅੰਕਲ ਹੈ, ਇਹ ਕੁਵੈਤ ਵਾਲੇ ਹੋਏ ਭਾਈ ਅਸੀਂ।
ਬਾਏ, ਗੁੱਡ ਮਾਰਨਿੰਗ ਸਭ ਨੂੰ, ਗੁੱਡ ਮਾਰਨਿੰਗ।
ਹਾਂ, ਲਓ ਜੀ, ਮਿਲੋ ਕੁਲਦੀਪ ਨੂੰ। ਹੋਰ ਕੁਲਦੀਪ ਕਿਵੇਂ ਆ?
ਹਾਂ, ਠੀਕ ਹੈ ਬਾਈ, ਵਧੀਆ ਐਨ।
ਹੋਰ ਨਵੀਂ ਤਾਜੀ?
ਵਧੀਆ ਸੈੱਟ ਐਨ।
ਹਾਂ, ਫਿਰ ਮੈਂ ਤਾਂ ਲੇਟ ਹੋ ਗਿਆ ਤਾਂ ਤੂੰ ਪਹਿਲਾਂ ਪਹੁੰਚ ਗਿਆ ਤਾਂ ਟਾਈਮ ਨਾਲ, ਹੈਂ?
ਹੈਂ, ਹਾਂ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
8 ਵਜੇ ਤੁਰਿਆ ਸੀ ਮੈਂ ਘਰੋਂ। ਹੂੰ।
ਹੋਰ ਪਹੁੰਚ ਗਏ ਤੇ ਰੰਗੀਆਂ ਪਿੰਡ ਹੈ ਨਾ?
ਬਹੁਤ ਵਧੀਆ ਸੈੱਟ ਹੈ। ਹਾਂ।
ਚੱਲ ਵਧੀਆ, ਮਿਲਾਉਂਦੇ ਆ ਤੁਹਾਨੂੰ ਬਾਈ ਰੰਗੀਆਂ ਨਾਲ।
ਜੀ ਆਇਆਂ ਨੂੰ ਬਾਈ।
ਰੰਗੀਆਂ ਕੋਲ ਆਏ ਵੇ ਆ, ਆਪਣਾ ਭਰਾ ਏ, ਸਾਨੂੰ ਬੁਲਾਇਆ ਤਾਂ ਉਹਨਾਂ ਭਾਈ ਪ੍ਰੋਗਰਾਮ ਤੇ, ਪਰ ਹੋ ਗਏ ਅਸੀਂ ਲੇਟ। ਕੁਲਦੀਪ ਪਹਿਲਾਂ ਪਹੁੰਚ ਗਿਆ ਤਾਂ।
ਹੂੰ।
ਚੱਲ ਵਧੀਆ। ਹੋਰ ਕੁਲਦੀਪ ਸਮਾਚਾਰ?
ਸਮਾਚਾਰ ਵਧੀਆ, ਨਜ਼ਾਰੇ।
ਫਸਲ ਬਾੜੀ ਕਿਵੇਂ ਆ?
ਵਧੀਆ ਵਧੀਆ।
ਚੱਲ ਵਧੀਆ ਚਾਹੀਦਾ। ਹੋਰ ਚਲੋ ਜੀ, ਮਿਲਾਉਂਦੇ ਆ ਜੀ ਰੰਗੀਆਂ ਨਾਲ, ਜੁੜੇ ਰਹੇ ਵੀਡੀਓ ਦੇ ਨਾਲ। ਮਿਲੋ ਰੰਗੀਆਂ ਨੂੰ। ਹੋਰ ਰੰਗੀਆਂ, ਕਿਆ ਹਾਲ ਹੈ?
ਹਾਂ, ਵਧੀਆ ਬਾਈ, ਵਧੀਆ, ਕਿਰਪਾ ਬਾਬੇ ਦੀ।
ਬਾਈ ਲੇਟ ਹੋ ਗਏ, ਸੌਰੀ ਪਹਿਲਾਂ ਤਾਂ।
ਕੋਈ ਗੱਲ ਨਹੀਂ ਯਾਰ ਕਮਲ, ਤੁਹਾਡੇ ਹੁੰਦੇ ਕੀ ਭਾਈਆਂ ਹੁੰਦੇ ਕੀ ਹੈ।
ਭਰਾ ਏ ਸਾਡਾ ਬਾਈ, ਇਹ ਕੁਵੈਤ ਵਾਲੇ ਆ ਵੀ, ਕੁਵੈਤ ਵਾਲੇ, ਇਹ ਵੀਰ ਆਪਣਾ ਹੋਰੀ ਤੇ ਆ, ਰੰਗੀਆਂ ਤੋਂ ਆ।
ਹਾਂ, ਠੀਕ ਹੈ, ਠੀਕ।
ਹੋਰ ਸੁਣਾ ਨਵੀਂ ਤੇ?
ਰੰਗੀਆਂ ਨੂੰ ਕਿਹੜਾ ਨਹੀਂ ਜਾਂਦਾ? ਰੰਗੀਆਂ ਨੂੰ ਤਾਂ ਤਰਸਦੇ ਆ ਕੁਵੈਤ ਚ ਮਿਲਣ ਨੂੰ, ਪਿੰਡ 'ਚ ਵੀ ਤਰਸਦੇ ਆ ਕਮਲ, ਐ ਨਹੀਂ ਆਪਣੀ ਪਿੰਡ 'ਚ ਵੀ ਆਈ ਆ ਜਿਵੇਂ ਉੱਥੇ ਆ।
ਹਾਂ, ਸਹੀ ਗੱਲ ਹੈ ਬਾਈ।
ਕਿਸੇ ਦੇ ਘਰੇ ਵੜ ਜਾ ਯਾਰ, ਐ ਨਹੀਂ।
ਇੱਕ ਗੱਲ ਹੈਗੀ ਆ, ਅਸੀਂ ਜਿੰਨੇ ਰਹੇ ਆ, ਅਸੀਂ ਤਿੰਨੇ ਇਕੱਠੇ ਰਹੇ ਆ।
ਨਹੀਂ ਯਾਰ,
ਮੈਂ, ਰੰਗੀਆਂ ਤੇ ਕੁਲਦੀਪ ਇੱਕੋ ਰੂਮ 'ਚ ਰਹੇ ਆ ਅਸੀਂ।
ਅੱਜ ਕਿੰਨੇ ਟਾਈਮ ਬਾਅਦ ਆ ਇਕੱਠੇ ਹੋਏ ਆ ਜੀ।
ਹਾਂ, ਮੈਂ ਤਾਂ ਸਾਲ ਹੀ ਹੋ ਗਿਆ।
ਨਹੀਂ, ਅੱਛਾ, ਚਲ ਵਧੀਆ ਹੋ ਗਿਆ।
ਹਾਂ,
ਆ ਗੱਡੀ ਤੇਰੇ ਵਾਲੀ ਲੱਗਦੀ ਹੈਗੀ ਇਹ ਚ।
ਨਹੀਂ ਮੇਰੀ ਉੱਧਰ ਆ ਸਵੇਲਟ ਆਪਣੇ ਵਾਲੀ।
ਹੂੰ ਹੂੰ ਚਲ ਵਧੀਆ ਰਿਹਾ। ਹੋਰ ਅੰਕਲ ਠੀਕ ਰਹੇ?
ਐਨ ਸਾਰੇ ਵਧੀਆ, ਐਨ ਠੀਕ ਠਾਕ ਆ।
ਚਲ ਵਧੀਆ ਰਿਹਾ।
ਬਾਕੀ ਅਮਾਨ ਨਾ ਆਉਣਾ ਤਾਂ ਫਿਰ ਉਹ ਕਹਿੰਦਾ ਮੈਂ ਜਾ, ਪਹਿਲਾਂ ਤਿਆਰ ਹੋਣ ਲੱਗਿਆ, ਕਹਿੰਦਾ ਨਹੀਂ, ਕਹਿੰਦਾ ਤੁਸੀਂ ਜਾਇਓ, ਮੈਂ ਕਹਿੰਦਾ ਇੱਥੇ ਹੀ ਰਹੂੰਗਾ।
ਆ ਜਾ ਕੁਲਦੀਪ।
ਅੰਦਰ ਹੈ। ਅੱਛਾ, ਆਹ ਮੰਦਰ ਹੋ ਗਿਆ।
ਯਾਰ ਹੱਥ ਉਰੇ ਤਾਂ ਸੁਰ ਕਹਿੰਦਾ।
ਹਾਂ, ਕੋਈ ਆ ਦੇਖੋ ਜੀ, ਏਦਾਂ ਸਿਆਣੇ ਬਹਿ ਜਾਂਦੇ ਆ ਗੱਲਾਂ ਮਾਰਨੇ ਨੂੰ ਇਕੱਠੇ।
ਆਏ ਹੋ ਬੈਠੇ ਨੇ ਉਧਰ ਉਹਨਾਂ ਦੀ ਆ ਗੱਡੀਆਂ ਗੁੱਡੀਆਂ ਲੈ ਲੈ ਪਿੱਛੇ, ਉਹ ਲੈ ਲੈ ਗੇਟ।
ਹਾਂ ਜੀ ਹਾਂ, ਉਹ ਗੇਟ ਆ ਉੱਧਰ, ਕਾਰ ਜਿੱਥੇ ਐਂਟਰੀ ਆ। ਤੇ ਬਾਕੀ ਆਹ ਇਹ ਪੰਚਾਇਤ, ਗ੍ਰਾਮ ਪੰਚਾਇਤ ਆਪਣਾ ਇਹਨਾਂ ਦਾ ਰੰਗੀਆਂ ਦਾ। ਤੇ ਇੱਕ ਇਹ ਤੇ ਇੱਧਰ ਤੇ ਆ ਚੱਲਦਾ ਪੁਰਾਣਾ ਗੇਟ ਜਿਹੜਾ ਆਪਣੇ 1949 ਦਾ ਬਣਿਆ ਵਾ। ਆ 1949 ਦਾ ਬਣਿਆ ਵਾ। ਆ ਦੇਖ ਲਓ ਸੰਨ ਲਿਖਿਆ ਵਾ। ਇਹ ਹੁਣ ਅੰਦਰੋਂ ਲੈਂਟਰ ਲੂੰਟਰ ਪਾ ਕੇ ਚੇਂਜ ਕਰਤਾ। ਗਰਮੀ 'ਚ ਬੈਠਣ ਨੂੰ ਵਧੀਆ ਰਹਿੰਦਾ, ਸਿਆਣੇ ਆ ਕੇ ਬਹਿ ਜਾਂਦੇ ਇਹਨਾਂ ਵਿੱਚ। ਇਹ ਪੁਰਾਣੇ ਗੇਟ ਨੇ, ਪਿੰਡਾਂ ਵਿੱਚ ਹੁੰਦੇ ਸੀ ਪੁਰਾਣੇ। ਇਹ ਆਪਾਂ ਨੂੰ ਇੱਧਰ ਹੀ ਆ ਕੇ ਮਿਲੇ ਆ ਰੰਗੀਆਂ ਦੇ ਪਿੰਡ। ਤੇ ਬਾਕੀ ਇੱਧਰ ਖੜੇ ਆ ਆਪਣੇ ਸਾਰੇ ਜਣੇ। ਹਾਂ, ਲਓ ਜੀ।
ਮੂੰਹ ਨਾ ਦਿਖਾ, ਆਹ ਗੱਲਾਂ ਲਫਾਫਾ ਉਹਦੀ ਵਰਲਡ ਵਾਈਡ ਜਾਂਦੀ ਹੈ।
ਹਾਂਜੀ, ਅਸੀਂ ਤੁਰ ਪਏ ਤੇ ਆਪਣਾ ਰੰਗੀਆਂ ਕੋਲ ਤੇ, ਤੇ ਆਪਣਾ ਜੀਤ ਬਾਈ ਮੂਹਰੇ ਆ ਗਿਆ, ਅੰਕਲ ਕਹਿੰਦਾ ਮੈਂ ਪਿੱਛੇ ਬਹਿਣਾ, ਤੇ ਕੁਲਵਿੰਦਰ ਹੈ ਆਪਣਾ ਇੱਧਰ ਭਰਾ, ਉਹ ਕਹਿੰਦਾ ਮੈਂ ਵੀ ਪਿੱਛੇ ਬਹਿਣਾ, ਉਹ ਕਹਿੰਦਾ ਮੈਂ ਨਹੀਂ ਹੁਣ ਅੱਗੇ ਬਹਿਣਾ। ਜਿੱਦ ਜੀ ਹੋ ਗਈ ਦੀ, ਫਿਰ ਜੀਤ ਕਹਿੰਦਾ ਵੀ ਤੁਸੀਂ ਦੋਨੇ ਛੱਡ ਦੋ, ਵੀ ਮੈਂ ਹੀ ਮੂਹਰੇ ਬਹਿੰਦਾ, ਬਾਕੀ ਜੀਤ ਬਾਈ ਦੱਸਦਾ।
ਹਾਂਜੀ ਵੀਰ ਜੀ, ਬਸ ਇਸੜੂ ਤੋਂ ਇਸੜੂ ਜਾ ਰਹੇ ਆਪਾਂ, ਬਸ ਥੋੜਾ ਬਹੁਤਾ ਇੰਜੋਇਮੈਂਟ ਕਰਿਆ, ਥੋੜਾ ਮੈਰਿਜ ਪੈਲਸ ਮਾ ਗਏ ਆ ਜੀ। ਉਹਤੇ ਬਾਅਦ ਅੱਗੇ ਇੱਕ ਹੋਰ ਫੰਕਸ਼ਨ ਆ, ਗੁਰੂ ਜੀ ਪ੍ਰਸ਼ਾਦ ਕੋਈ ਆ ਰਹੇ ਉੱਥੇ, ਉੱਥੇ ਸਾਨੂੰ ਬੁਲਾਇਆ ਹੋਇਆ, ਇਨਵਾਈਟ ਕੀਤਾ ਹੋਇਆ। ਉੱਥੇ ਜਾ ਕੇ ਹੁਣ ਅੰਕਲ ਜੀ ਨਾਲ ਗੱਲ ਕਰੋ, ਅੰਕਲ ਜੀ ਨਾਲ ਕੋਈ ਡੈਡੀਕੇਟ ਕੀਤਾ ਉਹਨਾਂ ਨੇ ਸਪੈਸ਼ਲੀ, ਉਹ ਜਾ ਰਹੇ ਮਿਲਣ।
ਅੰਕਲ ਜੀ ਨਾਲ ਗੱਲਬਾਤ ਹੋਈ ਆ। ਅੰਕਲ ਦੱਸਿਓ ਜੀ ਗੱਲ।
ਹਾਂਜੀ ਹਾਂਜੀ, ਠੀਕ ਠਾਕ ਚੱਲ ਰਿਹਾ, ਵਧੀਆ। ਮੁੰਡੇ ਇੰਜੋਏ ਕਰਵਾ ਰਹੇ ਆ, ਵਧੀਆ ਲੈ ਕੇ ਘੁੰਮ ਰਹੇ ਆ। ਮੈਂ ਕਿਹਾ ਚਲੋ ਭਾਈ ਕੋਈ ਗੱਲ ਨਹੀਂ, ਵਧੀਆ ਤੁਹਾਡੇ ਨਾਲ ਅੱਜ ਦਾ ਦਿਨ ਘੁੰਮ ਲੈਂਦੇ ਆ ਭਾਈ।
ਹਾਂਜੀ ਹਾਂ,
ਹੁਣ ਫਿਰ ਇੱਕੋ ਦਿਨ
ਹਾਂਜੀ ਹਾਂ। ਨਹੀਂ ਬਾਕੀ ਆਪਣਾ ਜਿੱਥੇ ਆਪਾਂ ਮੇਨ ਆਏ ਸੀਗੇ ਰੰਗੀਆਂ ਕੋਲ, ਉੱਥੇ ਕਿਵੇਂ ਰਿਹਾ ਪ੍ਰੋਗਰਾਮ ਆਪਣਾ?
ਉੱਥੇ ਮੈਂ ਕਹਿੰਦਾ ਬਹੁਤ ਵਧੀਆ ਰਿਹਾ, ਬਹੁਤ ਮਨ ਖੁਸ਼ ਹੋਇਆ ਉੱਥੇ, ਬੱਚੇ ਵੀ ਮਿਲੇ, ਮਾਤਾ ਵੀ ਮਿਲੀ, ਬਜ਼ੁਰਗ ਮਿਲੇ, ਰੰਗੀਆਂ ਰੰਗੀਆਂ ਵੀਰ ਵੀ, ਸਾਰਾ ਪਰਿਵਾਰ ਵਧੀਆ, ਬਹੁਤ ਮਾਹੌਲ ਵਧੀਆ ਲੱਗਿਆ, ਐਨ ਖਾਣਾ ਪੀਣਾ ਐਨ ਸਭ ਵਧੀਆ, ਸਭ ਬਹੁਤ ਵਧੀਆ।
ਹਾਂਜੀ ਹਾਂ, ਹਾਂਜੀ ਹਾਂ, ਸਾਰੇ ਜਾਣੀ ਕਿ ਵਧੀਆ ਪਰਿਵਾਰ ਦਾ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ,
ਬਸ ਅਸੀਂ ਨੈਕਸਟ ਟੂਰ ਕੱਢ ਰਹੇ ਆ ਅਗਲਾ ਗੋਆ ਦਾ। ਅਸੀਂ ਸ਼ਾਇਦ ਮਈ ਵਿੱਚ ਜਾਈਏ, ਸਾਰੇ ਚਾਰੇ ਜਣੇ ਗੋਆ ਜਾਣਾ ਅਸੀਂ ਸਾਰਿਆਂ ਨੇ।
ਹਾਂ।
ਤੇ ਗੋਆ ਦੇ ਬਾਅਦ ਫਿਰ ਅਸੀਂ ਯਾਤਰਾ ਕਰਨੀ ਹੈ ਸ੍ਰੀ ਹੇਮਕੁੰਟ ਸਾਹਿਬ ਦੀ, ਰੱਬ ਮਿਹਰ ਕਰੇ।
ਬਸ ਮਿਹਰ ਕਰੇ, ਬਸ ਪਲਾਨ ਬਣ ਚੁੱਕਿਆ, ਹੁਣ ਦੇਖਦੇ ਹਾਂ ਬਾਕੀ। ਬਾਕੀ ਤੁਸੀਂ ਬਲੌਗ ਨੂੰ ਪਿਆਰ ਦਿਓ, ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ। ਤੇ ਹੁਣ ਵੀਰੇ ਹੁਣ ਬਾਹਰ ਦੇ ਹੀ ਟੂਰ ਆਉਣੇ ਆ।
ਸ਼ਾਇਦ ਇਹ ਸਾਲ ਵਿੱਚ ਕੁਵੈਤ ਆਉਣ ਦੀ ਸੰਭਾਵਨਾ ਹੈ ਪੂਰੀ। ਤੇ ਉਹ ਜ਼ੋਰ ਤਾਂ ਪ੍ਰੈਸ਼ਰ ਤਾਂ ਬਹੁਤ ਆ, ਕੀ ਕਰੀਏ, ਘਰਦਿਆਂ ਦਾ ਕਹਿੰਦੇ ਜਾਓ ਜਾਓ, ਪਰ ਅਸੀਂ ਥੋੜਾ ਡਿਲੇ ਕਰ ਰਹੇ ਆ।
ਹਾਂਜੀ ਹਾਂ, ਹਾਂਜੀ ਹਾਂ,
ਮੇਰੇ ਖਿਆਲ ਤੇ ਮਈ ਜੂਨ ਵਿੱਚ ਵਾਪਸ ਆ ਸਕਦੇ ਆ ਕੁਵੈਤ ਵਿੱਚ,
ਬਾਕੀ
ਹਾਂ ਬਾਕੀ
ਉਸੀ ਜਗ੍ਹਾ ਉਹੀ ਪੋਜੀਸ਼ਨ ਤੇ ਫਿਰ ਮਿਲੂਗੇ।
ਵਿਰਕ ਸਾਹਿਬ ਆਏ ਹੋਏ ਆ,
ਹਾਂਜੀ ਹਾਂ,
ਹਾਂਜੀ, ਬਾਕੀ ਵਿਰਕ ਸਾਹਿਬ ਆਏ ਹੋਏ ਆ, ਵਿਰਕ ਸਾਹਿਬ ਨੂੰ ਮਿਲ ਲਓ।
ਹਾਂਜੀ।
ਵਿਰਕ ਸਾਹਿਬ ਦੇ ਆਪਣੇ ਆਏ ਆ ਹੁਣ।
ਕਿਵੇਂ ਬਾਈ ਕੁਲਵਿੰਦਰ?
ਮੈਂ ਠੀਕ ਠਾਕ ਹਾਂ ਜੀ। ਅੱਜ ਮੇਰੇ ਭਰਾ ਮੇਰੇ ਏਰੀਏ 'ਚ ਆਏ ਨੇ, ਮੈਨੂੰ ਬਹੁਤ ਖੁਸ਼ੀ ਆ ਤੇ ਬਹੁਤ ਦਿਲ ਲੱਗਿਆ।
ਹਾਂ,
ਮੈਂ ਕਹਿੰਦਾ ਵੀ ਮੇਰੇ ਕੋਲ ਸ਼ਬਦ ਨਹੀਂ ਗੇ ਉਹ ਵੀ ਮੈਂ ਜਿਹੜੇ ਬਿਆਨ ਕਰ ਸਕਦਾ।
ਉਹ
ਆਏ ਓਏ ਹੋਏ, ਦਿਲੋਂ ਸਲੂਟ ਆ ਬਾਈ ਕੁਲਵਿੰਦਰ ਤੈਨੂੰ ਬਾਈ, ਬਈ ਐਦਾਂ ਦੇ ਭਰਾ ਸਾਨੂੰ ਮਿਲੇ ਹੋਣ ਜ਼ਿੰਦਗੀ ਦੇ ਵਿੱਚ। ਪਰ ਅਸੀਂ ਰਹੇ ਇਕੱਠੇ ਹੀ ਆ, ਜਿੰਨੇ ਹੁਣ ਅਸੀਂ ਚਾਰੇ ਜਣੇ ਆ ਨਾ, ਚਾਰੇ ਜਣੇ ਅਸੀਂ ਇਕੱਠੇ ਆ ਤੇ ਬਾਕੀ ਦੋ ਜਣੇ ਪਿੱਛੇ ਛੱਡੇ, ਜਿੱਥੇ ਅਸੀਂ ਉਹ ਬੰਦਿਆਂ ਨੂੰ ਮਿਲਿਆ ਏ ਤੇ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਮਿਲਣਗੇ, ਕੁਲਦੀਪ ਤੇ ਰੰਗੀਆਂ। ਉਹ ਸਾਡੇ ਭਰਾ ਨੇ ਬਾਈ। ਅਸੀਂ ਪੰਜ ਛੇ ਜਣਿਆਂ ਦਾ ਟੋਲਾ ਸੀਗਾ ਜਿਹੜਾ ਪੱਕੇ ਰਹਿੰਦੇ ਆ। ਤੇ ਬਾਕੀ ਆਉਣ ਦੇ ਟਾਈਮ 'ਚ ਜਤਿੰਦਰ ਬਾਈ ਨੇ ਦੱਸਿਆ ਬਈ ਕੁਵੈਤ 'ਚ ਆ ਸਕਦੇ ਆ ਅਸੀਂ।
ਇਸ ਸਾਲ ਆ ਸਕਦੇ ਆ ਮਈ ਜੂਨ।
ਇਸ ਸਾਲ ਆ ਸਕਦੇ ਆ ਅਸੀਂ ਜੂਨ ਜਾਂ ਜੁਲਾਈ।
ਪੂਰੀ ਸੰਭਾਵਨਾ ਹੈ।
ਹਾਂ, ਇਹ ਪੂਰੀ ਸੰਭਾਵਨਾ ਹੈਗੀ ਆ ਬਾਕੀ।
ਉਹੀ ਜਗ੍ਹਾ, ਉਹੀ ਪੋਜੀਸ਼ਨ ਤੇ ਜ਼ਰੂਰ ਆਉਂਗੇ ਵੀਰੇ।
ਹਾਂ ਜੀ ਹਾਂ, ਸਾਰਿਆਂ ਨੂੰ। ਬਾਕੀ ਆਪਣੇ ਕੁਵੈਤ ਭਰਾ ਦੇਖਦੇ ਆ, ਕੈਨੇਡਾ ਵਾਲੇ ਦੇਖਦੇ ਆ, ਹੋਰ ਯੂਰਪ ਕੰਟਰੀਆਂ ਚੋਂ ਦੇਖਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ ਬਾਈ ਸਾਰਿਆਂ ਦਾ। ਬਾਕੀ ਦੇਖੀ ਜਾਇਓ, ਬਲੌਗ ਉੱਥੇ ਦੇ ਵੀ ਪਾਵਾਂਗੇ। ਵੀ ਇਹ ਨਹੀਂ ਹੈਗਾ ਵੀ ਅਸੀਂ ਜੇ ਬਾਹਰ ਚਲੇ ਗਏ ਵੀ ਉੱਥੇ ਦੇ ਬਲੌਗ ਨਹੀਂ ਆਉਣੇ, ਬਲੌਗ ਬਰਾਬਰ ਹੀ ਆਉਣਗੇ ਤੁਹਾਡੇ ਕੋਲ। ਚਲੋ ਜੀ, ਜੁੜੇ ਰਹੋ ਜੀ ਬਲੌਗ ਦੇ ਨਾਲ, ਬਾਕੀ ਮਿਲਦੇ ਆ ਘਰ ਜਾ ਕੇ ਜੀ। ਓਕੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਆ ਗਏ ਇਸੜੂ। ਇਸੜੂ ਤੇ ਆਪਣਾ ਕੁਲਵਿੰਦਰ ਆ ਜਿਹੜਾ ਆਪਣਾ ਭਰਾ ਬਿਰਕ, ਉਹਨੂੰ ਛੱਡਣ ਆਏ ਆ, ਉਹਦੇ ਪਿੰਡ ਆਏ ਆ। ਹੁਣ ਆਹ ਦੇਖੋ ਪੁਰਾਣੇ ਜਿਹੜੇ ਗੇਟ ਆ ਨਾ ਉਰੇ, ਆਹ ਦੇਖੋ, ਆਹ ਪੁਰਾਣੇ ਗੇਟ ਆ ਉਰੇ, ਉਰੇ ਦੇਖ ਰਹੇ ਆ ਇਸੜੂ ਦੇ ਵਿੱਚ। ਆਹ ਦੇਖੋ, ਆਹ ਚੀਜ਼ਾਂ ਹੁੰਦੀਆਂ ਵੀਰ ਪੁਰਾਣੀਆਂ ਸਾਂਭਣੇ ਵਾਲੀਆਂ, ਦੇਖੋ।
ਪੁਰਾਣੇ ਸਿਆਸਤ ਦਾ।
ਹੈਨਾ, ਆਹ ਦੇਖੋ, ਉਰੇ ਆ, ਉਰੇ ਪੁਰਾਣੀਆਂ ਗਲੀਆਂ।
ਇੱਧਰੋਂ ਜਾਣਾ ਖੱਬੇ ਨੂੰ।
ਅੱਛਾ।
ਇਹਨੂੰ ਕੱਢ ਦੇ।
ਤੇ ਆਹ ਚੀਜ਼ ਆ ਬਾਈ ਉਰੇ।
ਬੱਚੇ ਦੇਖੋ ਕਿੱਦਾਂ ਖੇਡਦੇ।
ਆਹ ਦੇਖੋ, ਬੱਚੇ ਗਰਾਊਂਡ 'ਚ ਖੇਡ ਰਹੇ ਆ, ਦੇਖੋ ਜੀ।
ਬੱਚੇ ਜੀ ਹੌਲੀ ਹੌਲੀ।
ਬਾਕੀ ਹੁਣ ਕੁਲਵਿੰਦਰ ਦੇ ਘਰ ਜਾ ਰਹੇ ਆ। ਕੁਲਵਿੰਦਰ ਬੈਠਾ ਹੁਣ। ਪੁਰਾਣੀਆਂ ਗਲੀਆਂ ਦੇਖੋ ਜੀ, ਆਹ ਇੱਟਾਂ ਵਾਲੀਆਂ ਨਾਲੇ। ਆਏਂ ਨਹੀਂ ਹੈਗਾ ਵੀ ਅੱਜ ਦੇ ਟਾਈਮ ਦੇ ਵਿੱਚ ਟਾਈਲਾਂ ਲਾਤੀਆਂ ਜਾਂ ਕੁਛ, ਉਹ ਚੀਜ਼ ਨਹੀਂ ਹੈਗੀ। ਆ ਦੇਖੋ, ਆ ਗਲੀਆਂ ਦਿਖਾ ਰਹੇ ਆ ਤੁਹਾਨੂੰ।
ਪੁਰਾਣਾ ਹਵੇਲੀ।
ਆ ਪੁਰਾਣੀ ਹਵੇਲੀ ਵੀ ਆ ਉਰੇ, ਆ ਦੇਖੋ।
ਇੱਥੇ ਸਾਈਡ ਦਵਾ ਦੂੰ।
ਆ ਦੇਖੋ, ਆ ਗੇਟ ਆ, ਜਿਹੜੇ ਕੋਲੇ ਹੁੰਦੇ ਤੇ ਜਿੱਥੇ ਦੀਵੇ ਧਰਦੇ, ਉਹਨੂੰ ਧਰਦੇ ਹੁੰਦੇ ਸੀਗੇ, ਉਹ ਵੀ ਆ ਦੇਖੋ। ਉਹ ਵੀ ਦੇਖੋ, ਉਹ ਚੀਜ਼ ਹੈ। ਹਾਂ, ਆਹ ਹੁੰਦੀ ਹੈ ਚੀਜ਼ ਸਾਂਭਣੇ ਵਾਲੀ। ਤੇ ਹੁਣ ਅੱਜ ਕੱਲ ਤਾਂ
ਸਾਈਡ ਦਵਾ ਦੇ। ਗੇਟਾਂ ਉਰੇ ਰੱਖੇ।
ਤੇ ਆ ਆਪਣੇ ਗੇਟ ਆ ਗਏ ਬਾਈ, ਕੁਲਵਿੰਦਰ ਦਾ ਘਰ ਆ ਗਿਆ। ਤੇ ਉਹ ਜਤਿੰਦਰ ਤੇ ਆ ਅੰਕਲ ਆ ਸਾਡੇ ਨਾਲ। ਦੇਖੋ ਜੀ ਗਲੀਆਂ, ਇਹ ਪੁਰਾਣੀਆਂ ਗਲੀਆਂ।
ਅੰਕਲ ਸੁਖਦੇਵ ਸਿੰਘ।
ਤੇ ਆਪਣਾ ਵੀ ਜਿਹੜੀਆਂ ਗਲੀਆਂ ਹੁੰਦੀਆਂ ਸੀ ਨਾ ਇੱਟਾਂ ਵਾਲੀਆਂ, ਪਹਿਲਾਂ ਕੱਚੀਆਂ ਹੁੰਦੀਆਂ ਸੀਗੀਆਂ ਮਿੱਟੀ ਵਾਲੀ।
ਖਰੜ ਤੋਂ।
ਤੇ ਆਹ ਇੱਟ ਪੁਰਾਣੀ ਲੱਗੀ ਵੀ ਆ ਤੇ ਆਹ ਹੁਣ ਅੱਗੇ ਲੱਗੀ ਹੋਈਆਂ ਟਾਈਲਾਂ, ਜਿਹੜੀ ਲੋਕ ਟਾਈਲ ਆਉਂਦੀ ਆ।
ਜਿਹੜੀ ਅੱਜ ਦੇ ਟਾਈਮ ਦੇ ਵਿੱਚ ਆ। ਪਰ ਜਿੰਨਾ ਕੁ ਆਪਾਂ ਕਵਰ ਕੀਤਾ ਤਾਂ ਪਿਆਰ ਕਰਿਓ। ਤੇ ਅੱਗੇ ਬਿਰਕਰ ਜੀਤ ਜਾ ਰਹੇ ਆ ਤੇ ਇੱਧਰ ਅੰਕਲ ਨਾਲ ਆ ਮੇਰੇ। ਹਾਂਜੀ ਅੰਕਲ, ਕਿਵੇਂ ਹੋ?
ਠੀਕ ਹੈ ਜੀ, ਵਧੀਆ ਵਧੀਆ, ਆਪ ਸੁਣਾਓ।
ਮੈਂ ਕਿਹਾ ਆਹ ਦੇਖ ਲਓ ਟਾਈਲਾਂ ਦਾ ਕਿੰਨਾ ਫਰਕ ਹੈ ਨਾ, ਪੁਰਾਣੀ ਗਲੀ ਵੀ ਦਿਖਾਈ ਆਪਾਂ ਨੇ।
ਇਹਨਾਂ ਦਾ ਇਹ ਆਪਣੀ ਦੂਜੀ ਇੰਟਰਲੋਕ ਇੱਟ ਲੱਗੀ ਵੀ ਪੂਰੇ ਵਿੱਚ ਵਿੱਚ ਦੂਜੀ ਵੀ ਹੈ।
ਹਾਂਜੀ ਹਾਂ, ਹਾਂ ਜੀ, ਨਹੀਂ ਜਿਹੜੀ ਪਹਿਲਾਂ ਇੱਟ ਲੱਗਦੀ ਹੁੰਦੀ ਸੀ ਗਲੀਆਂ 'ਚ ਉਹ ਵੀ ਆਪਣੀ ਹੈ ਨਾ।
ਹਾਂ ਹਾਂਜੀ, ਉਹ ਵੀ ਹੈਗੀ ਆ।
ਤੇ ਬਾਕੀ ਆਪਾਂ ਜਿਹੜਾ ਸਾਂਭਿਆ ਹੋਇਆ ਇਹਨਾਂ ਨੇ ਪੁਰਾਣੇ ਗੇਟ ਪਿੰਡ ਦੇ, ਉਹ ਵੀ ਹੈਗੇ ਆ ਨਾ।
ਹਾਂਜੀ ਹਾਂਜੀ, ਉਹ ਪੁਰਾਣੀ ਬੈਕਗ੍ਰਾਉਂਡ ਯਾਦਾਸ਼ਤ ਹੈਗੀ ਇੱਥੇ।
ਹਾਂਜੀ, ਉਹ ਵੀ ਹੈਗੀ ਆ ਨਾ ਪੁਰਾਣੀ ਵਾਲੀ ਵੀ।
ਹਾਂਜੀ ਹਾਂਜੀ।
ਤੇ ਆਪਣਾ ਇੱਧਰ ਜਾ ਰਹੇ ਹਾਂ ਹੁਣ,
ਹਾਂ, ਆਪਣਾ ਆ ਗਿਆ ਘਰ ਜੀ।
ਤੇ
ਇੰਨੀ ਢਾਲ ਤੇ ਪਿੰਡਾਂ ਵਿੱਚ ਉੱਥੇ।
ਇੱਧਰ ਪਹੁੰਚ ਗਏ ਕੁਲਵਿੰਦਰ ਦੇ ਘਰੇ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ। ਘਰ ਪਹੁੰਚ ਗਏ ਜੀ। ਇੱਧਰ ਪਿੱਛੇ ਅੰਕਲ ਆ। ਚਲੋ ਆ ਗਏ
ਅੱਗੇ ਚਲੋ ਭਰਾਵਾ।
ਤੇ ਕੁਲਵਿੰਦਰ ਦੇ ਘਰੇ ਆ ਗਏ ਆ। ਇਹ ਨਵਾਂ ਬਣਾਇਆ ਮਕਾਨ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਦੇਖਦੇ ਹਾਂ ਬਾਕੀ ਗੱਲਬਾਤ ਕਰਦੇ ਹਾਂ ਅੰਦਰ ਬਹਿ ਕੇ। ਆਪਾਂ ਜਾ ਰਹੇ ਹਾਂ ਜਤਿੰਦਰ ਸਿੰਘ ਦੇ ਨਾਨਕਿਆਂ, ਕਵਰ ਸਾਰਾ ਕਵਰ ਕਰਾਂਗੇ। ਆ ਫਿਰਨੀ ਤੇ ਘੁੰਮ ਰਹੇ ਹਾਂ ਆਪਾਂ। ਦੇਖੋ ਜੀ ਇਹਨਾਂ ਦਾ ਪਿੰਡ ਨਾਨਕਿਆਂ ਦਾ, ਜਤਿੰਦਰ ਸਿੰਘ ਦੇ। ਜਤਿੰਦਰ ਬਾਈ, ਹੋਰ ਦੱਸੋ ਕਿਵੇਂ ਹੋ?
ਬਾ ਕੁਛ ਨਹੀਂ ਯਾਰ, ਆਪਣੇ ਮਾਮੇ ਸਾਰੇ USA California settle ਆ।
ਅੱਛਾ ਅੱਛਾ,
ਆਪਾਂ ਆਪਣੀ ਨਾਨੀ ਨੂੰ ਮਿਲਣ ਚੱਲਿਆ। ਨਾਨੀ ਮੇਰੀ 102 ਸਾਲ ਦੀ ਆ, ਉਹਨੂੰ ਮਿਲਣ ਵਾਸਤੇ ਆਪਾਂ ਜਾ ਰਹੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ ਹਾਂ।
ਠੀਕ ਹੈ। ਹੋਰ ਸੁਣਾਓ ਨਵੀਂ ਤਾਜੀ? ਆ ਆਪਾਂ ਫਿਰਨੀ ਤੇ ਆਉਣੇ ਇਸ ਟਾਈਮ ਹੈ ਨਾ।
ਨਹੀਂ, ਆਪਣੀ ਉਹ ਕੋਠੀ ਆ ਰਹੀ ਹੈ ਸਾਰੀ, ਉਹ ਕੋਠੀ ਵਿੱਚ ਕੋਈ ਨਹੀਂ ਰਹਿੰਦਾ ਤੇ ਆਪਾਂ ਨੇ ਉੱਥੇ ਸ਼ੂਟ ਕਰਨਾ।
ਅੱਛਾ, ਠੀਕ ਹੈ, ਠੀਕ,
ਉੱਥੇ ਉਹਨਾਂ ਨੇ ਟਰਾਲਾ ਖੜਾ ਕੀਤਾ ਹੋਇਆ USA ਦਾ।
ਓਕੇ।
ਉਹ ਤੁਹਾਨੂੰ ਥੋੜੀ ਪੌਜ਼ ਕਰ ਦੋ, ਤੁਹਾਨੂੰ ਥੋੜੀ ਦੇਰ ਤੱਕ ਦੇਖੂਗੇ, 2 ਮਿੰਟ ਤੱਕ ਉਹ ਸਾਹਮਣੇ ਕੋਠੀ ਆ ਰਹੀ ਆ।
ਹਾਂਜੀ, ਤੁਸੀਂ ਵੇਟ ਕਰੋ ਥੋੜਾ ਜਿਹਾ, ਫਿਰ ਤੁਹਾਨੂੰ ਦਿਖਾਉਂਦੇ, ਕਵਰ ਕਰਦੇ ਹਾਂ।
ਮੇਨ ਆਪਾਂ ਨਾਨੀ ਦਾ
ਠੀਕ ਹੈ, ਬਾਕੀ ਤੁਸੀਂ ਮਿਲਦੇ ਹੁਣ ਉਹਨਾਂ ਦੇ ਜਤਿੰਦਰ ਸਿੰਘ ਦੇ ਨਾਨਕੇ ਜਾ ਕੇ। ਬਾਕੀ ਇੱਧਰ ਫਸਲ ਦੇਖ ਲਓ, ਆ ਫਸਲ ਬਹੁਤ ਵਧੀਆ, ਸਾਈਡ ਤੇ ਵੀ ਕਵਰ ਕਰੋ ਤੁਸੀਂ।
ਉਹ ਟਰਾਲਾ ਖੜਾ ਦੇਖੋ, ਦਿਖਦਾ ਦੂਰ ਤੇ।
ਹਾਂਜੀ ਹਾਂ, ਚਲੋ ਦਿਖਾਉਂਦੇ ਹਾਂ, ਇੱਕ ਕਵਰ ਕਰਦੇ ਆ।
ਅੱਛਾ ਜੀ,
ਤੇ ਆਹ ਕਣਕ ਦੇਖੋ, ਇੱਕ ਇੱਕ ਸਾਰ ਆ, ਆਏ ਨਹੀਂ ਹੈਗਾ ਵੀ। ਹਾਂ
ਆਪਣੇ ਮਾਮੇ ਇਹਨਾਂ ਦੇ 45 ਕਿੱਲੇ ਇੱਥੇ,
ਹਾਂ ਹਾਂ ਜੀ, ਤੇ ਆਹ ਦੇਖੋ ਤੁਸੀਂ।
ਇਹਨਾਂ ਦੇ 45 ਕਿੱਲੇ ਜ਼ਮੀਨ ਆ, ਤਿੰਨ ਭਾਈ ਜਾਂਦੇ ਆ ਨਾ।
ਹਾਂ ਠੀਕ ਹੈ ਜੀ, ਠੀਕ ਹੈ।
ਉਹ ਟਰਾਲਾ ਆ ਗਿਆ ਖੜਾ।
ਆਹ ਉੱਪਰ, ਹਾਂ ਆਹ ਦੇਖੋ ਜੀ, ਆਹ ਤੁਹਾਨੂੰ ਵੀਡੀਓ ਦੇ ਵਿੱਚ ਦੇਖਦਾ ਹੋਣਾ। ਆਹ ਦੇਖੋ ਜੀ,
ਹਾਲੇ ਕੋਠੀ ਤਿਆਰ ਹੋਣੀ ਆ।
ਕੋਠੀ ਤਿਆਰ ਹੋ ਰਹੀ ਆ ਹਲੇ, ਇਹ ਜਾਣੀ ਕਿ ਕਵਰ ਕਰ ਰਹੇ ਆ ਆਪਾਂ। ਉਹ ਦੇਖੋ ਜੀ। ਚਲੋ ਜੁੜੇ ਰਹੇ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਠੀਕ ਜੀ, ਜਿਹੜੀ ਆਪਾਂ ਨੇ ਦਿਖਾਈ ਸੀਗੀ ਤੇ ਆਪਾਂ ਹੁਣ ਕਵਰ ਕਰਦੇ ਹਾਂ ਥੋੜਾ ਜਿਹਾ ਬਾਹਰ ਤੋਂ।
ਥੱਲੇ ਉਤਰ ਕੇ ਲਾਣਾ।
ਤੇ ਥੋੜਾ ਜਿਹਾ ਟਾਈਮ ਲੱਗੂਗਾ, ਗਾਹਾਂ ਮਿਲਾਉਂਦੇ ਜੀ ਇਹਨਾਂ ਦੇ ਮਾਮਾ ਜੀ ਦੇ ਨਾਲ। ਤੇ ਜੁੜੇ ਰਹੋ ਜੀ ਵੀਡੀਓ ਦੇ ਨਾਲ, ਠੀਕ ਹੈ ਜੀ। ਹਾਂਜੀ ਹਾਂਜੀ, ਆਪਾਂ ਖੜੇ ਜੀ ਜਤਿੰਦਰ ਦੇ ਨਾਨਕਿਆਂ, ਨਾਨਕੇ ਤੇ ਆਪਾਂ ਹੁਣ ਚੱਲ ਰਹੇ ਹਾਂ, ਚੱਲਣ ਲੱਗੇ ਜੀ। ਆਹ ਆਪਣੀ ਗੱਡੀ ਖੜੀ ਆ ਤੇ ਅੰਕਲ ਖੜੇ ਆ ਇੱਧਰ।
ਹਾਂ,
ਤੇ ਬਈ ਆਹ ਜਤਿੰਦਰ ਬਾਈ ਹੁਣ ਤੁਰ ਨਹੀਂ ਰਿਹਾ, ਆਹ ਤਾਂ ਮੈਂ ਹੁਣ ਪਾਉਣੀ ਓ ਪਾਉਣੀ ਆ ਬਾਈ। ਆ ਜਤਿੰਦਰ ਬਾਈ ਹੁਣ ਤੁਰ ਨਹੀਂ ਰਿਹਾ ਉਰੇ ਤੇ। ਅਸੀਂ ਤਾਂ ਹੁਣ ਆ ਮਾਮਾ ਜੀ ਦੇ ਇਜਾਜ਼ਤ ਲੈਣੀ ਆ। ਮਾਮਾ ਜੀ ਚੱਲੀਏ ਹੁਣ ਅਸੀਂ ਅੱਗੇ ਜੀ।
Welcome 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 welcome.
ਹਾਂਜੀ, ਆਹ ਬੜੇ ਮਾਮਾ ਜੀ ਦੇ ਲੈ ਲੈਂਦੇ ਆ, ਆਹ ਦੂਜੇ ਨਾਲ ਮਾਮਾ ਜੀ ਦੇ ਲੈ ਲੈਂਦੇ ਆ ਇਜਾਜ਼ਤ। ਹਾਂ ਚਲੋ ਵੀਰ ਚੱਲੀਏ ਹੁਣ।
ਚੱਲੀਏ, ਉਹ ਉੱਧਰ ਬਣਾ ਲੈ ਅੰਕਲ ਵਾਲਾ।
ਖੜੀ ਆ ਭਾਈ, ਦੱਸਿਓ ਕਿਵੇਂ ਆ? ਤੇ ਅੰਕਲ ਜੀ ਸਾਤੇ ਮੂਹਰੇ ਭੱਜੇ ਜਾ ਰਹੇ ਆ, ਵੀ ਦੱਸਿਓ
ਨਾ ਨਾ, ਉੱਤੇ ਮੂਹਰੇ ਜਿੰਨੇ ਕੁ ਪੈਸ਼ਨ ਲੈਣਾ।
ਭੱਜ ਰਹੇ ਆ, ਭੱਜ।
ਉਹ ਚੱਪ ਚੱਪ ਚਰਖਾ ਚੱਲੇ,
ਹਾਏ ਹਾਏ,
ਹੌਲੀ ਹੌਲੀ ਤੁਹਾਡੇ ਨਾਲ ਚੱਲੇ,
ਨਾਲ ਜੀ ਨਾਲ ਸਾਡੀ ਕਣਕ ਚੱਲੇ।
ਨਾਲ ਸੀ ਨਾਲ ਸਾਡੀ ਗੇਹੂੰ ਚੱਲੇ।
ਬਾਈ ਇੰਜੋਏ ਕਰਿਓ ਸਾਡਾ ਅੱਜ ਦਾ ਬਲੌਗ।
ਸਾਡੀ ਕਣਕ, ਸਾਡੀਆਂ ਖੁਸ਼ੀਆਂ, ਸਾਡੇ ਰੰਗ ਖੇੜੇ ਸਾਡੇ
ਬਈ ਕਣਕ ਇੱਕ ਨੰਬਰ ਹੈ, ਚਾਹੇ ਜ਼ੀਰੋ ਤੇ ਗੇਰ ਕੇ ਇੱਕ ਵਾਰ ਆਪਣਾ ਲੀਵਰ ਥੱਲੇ ਗੇਰ ਕੇ ਵੀ ਉਹ ਗੇਰ ਕੇ
ਬਾਈ। ਫਸਲਾਂ ਦੀ ਗੱਲ ਛੱਡੋ। ਹਾਂ ਹਾਂ, ਨੜ ਦੇਖੋ ਥੱਲੇ ਤੱਕ ਨੜ ਪੂਰਾ ਬੜਾ ਪੁੱਤ।
ਇੱਕ ਨੰਬਰ ਆ ਉਰੇ। ਜੇ ਮੈਂ ਆ ਗਿਆ ਬਾਈ, ਮੈਂ ਤਾਂ ਘੱਟੋ ਘੱਟ ਡੇਢ ਮਹੀਨਾ ਨਹੀਂ ਜਾਂਦਾ ਉਰੇ ਤੇ। ਜੇ ਮੇਰੇ ਕੋਲ ਵੀ ਤੂੜੀ ਵਾਲਾ ਰੀਪਰ ਹੈ ਤੇ ਖੜ ਜਾਓ ਇੱਕ ਮਿੰਟ, ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਂਦਾ। ਹਾਂਜੀ ਅੰਕਲ ਜੀ, ਕਿਵੇਂ ਆ ਉਰੇ ਆ ਕਣਕ?
ਮੈਂ ਤਾਂ ਕਮਲ, ਮੈਨੂੰ ਤਾਂ ਮੈਂ ਕਿਹਾ ਵੀ ਤੂੰ ਹੁਣੇ ਬੁਕਿੰਗ ਕਰ ਦੇ।
ਬੁਕਿੰਗ ਹੋ ਗਈ ਆਪਣੀ, ਜਤਿੰਦਰ ਆਪਣੀ ਨਾਲ ਹੈ ਤੇ ਮਾਮਾ ਜੀ ਤੁਹਾਨੂੰ ਸਾਈ ਦੇ ਦਿੰਦੇ ਅੱਜ ਵੀ ਸਾਡੀ।
ਮੈਨੂੰ ਤਾਂ ਆਇਆ ਵੀ ਮੈਨੂੰ 200-250 250 ਆਪਣੇ ਏਰੀਏ 'ਚ ਬਣ ਜਾਂਦਾ ਆਪਣਾ,
ਹਾਂਜੀ ਹਾਂ, ਟਰਾਲੀ
ਮਤਲਬ 200-250 ਅਸੀਂ ਇੱਥੇ ਨਹੀਂ ਛੱਡਦੇ।
500 ਟਰਾਲੀ ਹੋ ਗਈ।
ਇੱਥੇ ਦਾ ਵਾਲਾ ਸਾਨੂੰ ਉੱਥੇ ਵਾਲਾ ਸਾਡਾ ਫਰਕ ਆ। ਇੱਥੇ ਵਾਲਾ ਜਿਹੜਾ ਅਸੀਂ ਕਰ ਲਿਆ, ਇਹ ਤਾਂ ਸਾਨੂੰ ਮਤਲਬ।
ਹਾਂ ਹਾਂਜੀ ਹਾਂ, ਕਣਕ ਦੇਖੋ, ਆਹ ਦੇਖੋ, ਆਹ ਕਣਕ ਦੇਖੋ ਵੀਰੇ, ਆਹ ਦੇਖੋ।